ਵੱਡੇ ਭਾਈ।
ਸਾਹਿਬਜੋਤ ਹੈਪੀ ਬਰਥਡੇ।
ਦੋ ਬਚ ਗਏ, ਖਾ ਲਿਓ ਤਿੰਨ।
ਵੀਰੇ।
ਮੈਂ ਨਹੀਂ ਖਾਣਾ।
ਉਹ ਖਾ ਲੈ ਯਾਰ।
ਉਹ ਨਹੀਂ ਬਾਈ,
ਉਹ ਪ- ਪ੍ਰਧਾਨ, ਆ ਗੱਲ ਗਲਤ ਹੈ ਜੀ, ਉਧਰ ਧੱਕੇ ਤੇ ਖਿਲਾਇਆ ਮੈਨੂੰ।
ਮੈਂ ਤਾਂ ਖਾਇਆ,
ਕਰੋ ਯਾਰ।
ਮੈਂ ਤਾਂ ਖਾਇਆ ਯਾਰ।
ਨਹੀਂ ਖਾਦਾ ਕਿੱਥੇ ਆ, ਤੁਹਾਡੇ ਜੋਗੇ ਤਾਂ ਮੰਗਾਏ।
ਖਾਣਾ ਵੀ ਆ ਰਿਹਾ ਕੱਲ ਨੂੰ ਹੈ।
ਕੱਲੂ ਗਾਣੇ ਦੀ ਪਾਰਟੀ ਆ ਭਾਈ, ਆ ਵਿੱਚੇ ਆ ਹੁਣ ਸਾਡੀਆਂ।
ਬਾਈ ਗਾ- ਗਾਣੇ ਦੀ।
ਹੁਣ ਕੱਲੂ ਨਾ ਪ੍ਰਧਾਨ ਕੇ ਦੇਖਿਓ, ਆ ਖਾ ਲਓ ਜਿਹੜਾ ਖਾਣਾ। ਇੱਕ ਸਮੋਸਾ ਮੈਂ ਨਹੀਂ ਖਾਂਦਾ, ਇਹ ਵੀ ਖਾ ਲਓ।
ਗੱਡੇ ਦਾ ਕੱਟਾ ਨਾ ਬੰਨ।
ਹੈਂ,
ਮੈਂ ਗੱਡੇ ਦਾ ਕੱਟਾ ਨਾ ਬੰਨ।
ਇੱਕ ਤਾਂ ਲੈ ਦੀ ਲੈਣੀ।
ਬੰਨ ਹੋ ਗਿਆ।
ਕਰ ਦਾਂਗੇ, ਉਹ ਕਰ ਦਾਂਗੇ
ਪਾਰਟੀ ਨੂੰ ਦੱਸ ਕੇ ਆ ਗਿਆ।
ਪਾਰਟੀ। ਵੈਸ਼ਨੂੰ ਪਾਰਟੀ ਕੋਈ ਨਹੀਂ ਦੁਖਦੀ ਹੈਗੀ।
ਕੱਲੂ ਫਿਰ, ਕੱਲੂ ਮੈਂ ਤਾਂ ਫਿਰ ਸਵਿਚ ਆਫ ਹੀ ਰੱਖਾਂ ਫੋਨ, ਫਿਰ ਤਾਂ ਨਹੀਂ ਲੋੜ ਹੈਗੀ ਆਉਣ ਦੀ।
ਦੂਏ ਦੁਖਦੀ ਹੈ।
ਲੈ ਪਾ।
ਹੁਣ ਹੋ ਗਿਆ ਕਸਰਾਂ ਪੂਰੀਆਂ ਚਾਚੇ, ਕਿਆ ਜੇ ਕੋਈ ਹੈਗੀ ਆ?
ਦੀ ਪਹਿਲੇ ਇਹਨੂੰ ਬੁਲਾਈਏ, ਇਹਨੇ ਦੀ ਕਹਿਣਾ ਫਿਰ ਮੁੱਕ
ਹੋ ਗਿਆ ਚੌਂਕੀ ਭੰਡਾਰਾ ਮਨਜ਼ੂਰ?
ਹੋਊਗਾ ਨਹੀਂ
ਮਨਜ਼ੂਰੇ ਮਨਜ਼ੂਰ ਆ।
ਇਹ ਰੋਜ਼ ਮਨਜ਼ੂਰ ਆ।
ਬਾਬੇ ਮੰਨ ਗਏ ਕਿ ਨਹੀਂ?
ਹੁਣ ਪੰਮੇ ਦੇ ਜਨਮ ਦਿਨ ਤੱਕ ਮੈਂ ਠੀਕ ਹੋ ਜਾਵਾਂ, ਦਵਾਈ ਜੀ ਕਿਹੜੀ ਲਵਾਂ ਹੋਰ।
ਹੂੰ ਪੰਮੇ ਦੇ ਗੋਡੇ ਦਾ ਕਿ ਪਰਸੋਂ ਪੰਮੇ ਦਾ।
ਆਪਾ ਫਿਰ ਜਦ ਤੱਕ ਹੋ ਜਾਣਾ।
ਪੰਮੇ ਆਇਆ ਸਮੋਸਾ ਲੈ ਲੈ।
ਇਕੱਠੀ ਹੋਣੀ ਬਾਲਟੀ ਦਾ ਪਤਾ, ਦੋ ਬਾਲਟੀ ਇਕੱਠੀ ਹੋ ਜਾਣੀ ਉਧਰ।
ਉਹ ਖਾ ਲਾ।
ਪੰਮੇ ਕਿ ਨਹੀਂ
ਹੈ ਕਿੱਡਾ ਕਾ ਹੈ, ਇੱਕ ਦੰਦੀ ਹੈ ਫਿਰ ਗੁਲਗੁਲੇ ਜਿੰਨਾ ਸਮੋਸਾ
ਘਟ ਕੇ ਸਹਿ ਛੋਟੇ ਨਹੀਂ ਹੋ ਗਏ?
ਫਿਰ ਪੀ ਲਈਏ ਤੁਸੀਂ ਯਾਰ, ਪੀ
ਸਾਈਜ਼ ਛੋਟਾ ਹੋ ਗਿਆ ਥੋੜਾ ਜਿਹਾ।
ਸਮੋਸੇ ਦਾ?
ਲਓ।
ਹੂੰ ਆਲੂ
ਆਲੂ ਮਹਿੰਗਾ ਹੋ ਗਿਆ।
ਪਰ ਐਂ ਦੇਖ ਲੈ ਵੀ ਟੇਸਟ ਵਧੀਆ।
ਮਹਿੰਗਾ। ਹੂੰ ਲੈ ਪ੍ਰੀਤ, ਸਮੋਸਾ ਦੇ ਦੇ।
ਚਿਕਨ ਕੱਢੀ ਦੀ ਗਲੀ ਦੀ।
ਪੰਜ ਤੂੰ ਆਪ ਵੀ ਖਾ ਲਾ, ਕਿਆ ਵਰਤਾਉਂਦਾ ਹੀ ਰਹਿਣਾ, ਬਹਿ ਜਾ ਉਰੇ।
ਪ੍ਰਚਾਰ ਮੈਂ
ਕੱਢ ਲੈ ਗਲੀ ਸਾਲੀ ਗਲੀ ਕੱਢ ਲੈ ਤੂੰ, ਹੁਣ ਤੇਰੇ ਬਰਮਾ ਲਿਆਉਣਾ ਪੈਣਾ ਗਲੀ ਕੱਢ ਤੈਨੂੰ।
ਹੈ ਤਾਂ ਹੈਗਾ ਉਹਨੂੰ ਉਹ।
ਆ ਦੇ।
ਦੇਖ ਲੈ, ਚਾਚੇ ਨੇ ਪਹਿਲਾਂ ਹੀ ਖਾ ਲਿਆ, ਐ ਵੀ ਨਹੀਂ ਕਿਹਾ ਵੀ ਹੈਪੀ ਬਰਥਡੇ ਭਾਈ।
ਨਾ ਨਾ
ਹੈ ਪ੍ਰਧਾਨ, ਇਹ ਤਾਂ ਗੱਲ ਗਲਤ ਆ ਯਾਰ ਚਾਚੇ ਤੇਰੀ।
ਐਸਿਡਿਟੀ ਹੋਤੀ ਹੈ।
ਉਹ ਫੜਾ ਆ।
ਸਾਲੀ ਚੌਥੇ ਦੀ ਹੈਪੀ ਹੈਪੀ ਬਰਥਡੇ ਹੁੰਦੇ ਦਸ ਸਮੋਸੇ ਆਏ ਆ ਹੁਣ।
ਨਹੀਂ,
ਹੈ ਕਿ ਨਹੀਂ?
ਐ ਨਾ ਕਹਿ ਯਾਰ ਇਹ ਤਾਂ।
ਚੌਥੇ ਤੈਨੂੰ ਹੈਪੀ ਬਰਥਡੇ ਕਹਿਣ ਲੱਗੇ, ਖੜ ਜਾ ਫਿਰ।
ਨਹੀਂ, ਮੈਨੂੰ ਤਾਂ ਨਹੀਂ ਕਿਹਾ।
ਫਿਰ ਕੇਕ ਲਿਆ ਜੇ, ਹੈਪੀ ਬਰਥਡੇ ਕਰਾਉਣਾ, ਤਾੜੀ ਵੀ ਮਾਰ ਦੂੰਗੇ।
ਆ
ਠੀਕ ਨਹੀਂ ਪ੍ਰਧਾਨ? ਫਿਰ ਤਾੜੀ ਮਾਰ ਦੂੰਗੇ ਅਸੀਂ।
ਫਿਰ ਜੱਦਾ ਹੀ ਕਹਿ ਦਿੰਦਾ ਪਹਿਲਾਂ ਕੇਕ ਹੀ ਮੰਗਾ ਦੇ।
ਮੋਮਬੱਤੀਆਂ ਲਿਆ।
ਫਿਰ ਹੁਣ ਤਾਂ ਨਾ ਜਾਣਾ ਨਹੀਂ ਜਾਣਾ ਲੱਪਰੇ ਅੱਡੇ ਪਰ ਕੇਕ ਖਿਲਾ ਦੇ ਇਹਨਾਂ ਨੂੰ।
ਕਿੱਥੇ?
ਉਹ ਰਹਿਣ ਦੇ, ਨੌ ਮਾਰ ਜਾਂਦੇ ਆ।
<laughs>
ਮੇਰਾ ਕੇਕ ਜੀ
ਤੈਨੂੰ ਪਤਾ ਤੈਨੂੰ ਪਤਾ ਬੰਦੇ ਦਾ ਕਦੇ ਢਿੱਡ ਭਰਿਆ ਖਾ ਖਾ ਕੇ?
ਕੇਕ ਨਾਲੇ ਖਾਦੇ।
ਫੜਾਈ ਦੇ ਇੱਕ
<laughs>
ਇਹਦਾ ਟੇਸਟ ਹੁੰਦਾ ਬਸ ਇੱਕ।
ਉਹ ਦੋ ਕੁ ਮਿੰਟ।
ਪੰਚੋ ਦੇ ਦੇ ਸਮੋਸਾ।
ਫੜਾ ਦੇ ਇੱਧਰ ਵੀ।
ਕਰ
ਢਿੱਡ ਭਰਿਆ ਕਾਹਦੇ ਨਹੀਂ? ਤੂੰ ਖਾ ਲਗਾਤਾਰ, ਕਿੰਨਾ ਕੁ ਖਾ ਲੂੰਗਾ ਦੇਖਾਂ।
ਅਸੀਂ ਤਾਂ ਪਰਸੋਂ ਚੌਥੇ ਨੂੰ ਫੇਰ ਜਾਣਾ, ਉੱਥੋਂ ਜਾ ਕੇ ਆਵਾਂਗੇ ਫੇਰ।
ਉਹ ਸਮੋਸੇ ਨਾ ਉਹ ਬਰਗਰ ਮੈਂ ਵੀ ਰੋਕਣ ਲੱਗਿਆ ਤਾਂ, ਮੈਂ ਪਰਸੋਂ ਗਿਆ ਵਾ ਤਾਂ, ਫਿਰ ਮੈਂ ਰੁਕਿਆ ਹੀ ਨਹੀਂ, ਮੈਂ ਕਿਹਾ ਛੱਡ ਗਿਆ।
ਬੜੀ ਚੀਜ਼ ਆ ਬਰਗਰ। ਹੂੰ ਫੇਰ ਉਹ ਲੈ
ਇੰਨਾ ਮਸ਼ਹੂਰ ਆ ਯਾਰ।
ਬਹੁਤ ਚਾਚੇ ਖਾਂਦੇ ਆਪਾਂ ਨਾ,
ਉਹਦਾ ਹੈਗਾ ਠੀਕ ਆ ਉਹ, ਨਾਲੇ ਹਲਕਾ ਜਿਹਾ ਬਣਾਉਂਦਾ ਉਹ।
ਰੇਟ ਬੰਦੇ ਦਾ ਜਾਇਜ਼, ਬਹੁਤ ਵਧੀਆ ਹੈ ਯਾਰ।
ਖਾਂਦੇ ਆ ਪਤਾ ਲੱਗਦਾ ਵੀ ਚੀਜ਼ ਖਾਧੀ ਆ ਕੋਈ। ਆਈ ਨਹੀਂ ਹੈਗਾ ਵੀ ਤੁੰਨ ਦੇਣਾ ਢਿੱਡ ਤੁੰਨ ਦੇਣਾ। ਅਸੀਂ ਦੋ ਦੋ ਖਾ ਗਏ ਤੇ ਅੱਜ ਵੀ ਨਹੀਂ।
ਨਹੀਂ ਨਹੀਂ,
ਹੂੰ ਮੈਨੂੰ ਤਾਂ ਅੱਜ ਕੱਲ ਚਾਰ ਹੋਰ ਖਿਲਾ ਦਿੰਦਾ ਬਈ, ਇਹੀ ਨਹੀਂ ਹਿੰਮਤ ਕਰੀ ਇਹਨਾਂ ਨੇ।
ਦੋ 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 ਬਰਗਰ ਖਾ ਕੇ, ਪੀਜ਼ਾ ਖਾ ਕੇ, ਦੋ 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 ਬੋਤਲਾਂ ਠੰਡੇ ਦੇ ਪੀ ਗਏ ਬੀਬੀ ਵਾਲੀਆਂ।
ਅੰਨਾ ਜਰਾ ਜੀ
ਬੰਦਾ ਵੀ ਆਪਣਾ ਪੰਜਾਬੀ ਬਣਾਉਂਦਾ,
ਹੂੰ
ਪੰਜਾਬੀ
ਬਹੁਤ ਸਵਾਦ ਆ ਜਿੰਨਾ,
ਉਹ ਨਾ ਟਿੱਕੀ ਕਰਦਾ,
ਬਹੁਤ ਵਧੀਆ।
ਸਫਾਈ ਵੀ ਬਹੁਤ ਆ।
ਟਿੱਕੀ ਵੀ ਦੂਏ ਲੋਟੇ ਕਰਦਾ, ਗਰਿੱਲ ਗਰਿੱਲ ਹੀ ਪਿਆ ਉਹ ਬਰਗਰ ਵੀ ਉਹਦੇ ਚ ਉਹ ਕਰਨਾ ਉਹਨੇ, ਸਵਾਦ ਬਹੁਤ ਬਣਦਾ,
ਆਹ ਗ੍ਰਿਲ ਜੀ ਵਾਲੇ, ਹਾਂ
ਜਦੋਂ ਵੇਟ ਲੈਣ ਗਏ ਉਦੋਂ ਵੀ ਤਾਂ ਖਾਦੇ ਤੇ ਆਪਾਂ ਨੇ।
ਟੇਸਟ ਬਹੁਤ ਤਕੜਾ।
ਉੱਤੀ ਖਾਂਦਾ ਹੈ, ਇਹਦੀ ਬ੍ਰੇਕ ਉਹ ਆ।
ਉਹ ਨਹੀਂ, ਆਪਾਂ ਨੇ ਉੱਥੇ ਖਾਦੇ ਤੇ ਪਟ- ਮੈਂ ਪਟਿਆਲੇ ਦੇ ਅੱਗੇ
ਉੱਦੀ ਗੇਰ ਕਢਾ ਦਿੰਦਾ ਉਹਨੇ ਗੱਡੀ ਦਾ।
ਉੱਥੇ ਵੀ ਖਾਦੇ ਤੇ ਆਪਾਂ ਨੇ ਜਦ।
ਹੂੰ।
ਉਹ ਵੀ ਟੇਸਟ ਵਧੀਆ ਤਾਂ ਉਹਦੇ ਆਹ ਟੇਸਟ ਬਹੁਤ ਤਕੜਾ ਮੁੰਡੇ ਦਾ।
ਇਹਦਾ ਤਾਂ ਬਹੁਤ ਜ਼ਿਆਦਾ, ਇਹਦੇ ਤਾਂ ਫੈਨ ਆ ਅਸੀਂ।
ਪੰਮੇ ਨੂੰ, ਪੰਮੇ ਇੱਕ ਦਿਨ ਫਿਰ ਉਰੀ ਕਰ ਲਈ ਉਹਨੂੰ ਵੀ ਗੱਡੀ ਲੈ ਕੇ ਭਾਈ ਉਰੇ ਪਹੁੰਚ।
ਆ ਆ ਜਾਣਾ ਉਹਨੇ ਸਾਰਿਆਂ ਦਾ ਜਾਣਦਾ।
ਹੈ
ਆਹੋ ਦਾ।
ਹੂੰ।
ਪੰਮੇ ਨਾਲ ਦੇ ਫਿਰ ਪਾਰਟੀ ਉਰੀ ਕਿਮ ਨਿਬੇੜ ਦਿੰਨੇ ਆ।
ਕਹਿੰਦਾ ਬਾਈ ਦੇਖਿਆ ਵਾ ਮੈਂ ਤੇਰੇ ਕੋਲ ਰੋਜ਼ ਤਾਂ ਬਰਗਰ ਖਾ ਕੇ ਜਾਂਦੇ ਇੱਥੇ ਤੀਏ ਚੌਥੇ ਦਿਨ ਆ ਜਾਂਦੇ ਇੱਧਰ ਨੂੰ ਅਸੀਂ।
ਹਾਂ, ਮੈਂ ਖੰਨੇ ਨੂੰ ਮੁੜਦਾ ਤਾਂ ਪਰੇ ਸਰਾਂ ਤੇ ਤੇਰੇ ਕਿੰਨੇ ਨੂੰ ਆਇਆ।
ਪੰਜ ਕਿਲੋ ਦਾ ਗੇੜ ਗੇੜ ਪਾ ਕੇ ਆਈ। ਮੌਸਮ ਤਾਂ ਫੇਰ ਗੁੰਮ ਜਿਹਾ ਹੀ ਹੋ ਗਿਆ।
ਨਾਲੇ ਬਾਈ ਉੱਥੇ ਹੀ ਜਾਣਾ ਅਗਲਾ ਜਿੱਥੇ ਚੀਜ਼ ਵਧੀਆ ਮਿਲਦੀ ਹੈ।
ਉਹ ਤਾਂ ਹੈ ਹੀ ਆ,
ਉਹਨੇ ਵੀ ਲਿਖ ਕੇ ਲਾਇਆ ਪਿਆ ਵੀ ਘੱਟ ਖਾਓ, ਵਧੀਆ ਖਾਓ।
ਕੁਆਲਿਟੀ ਮਿਲਦੀ ਆ। ਹੂੰ।
ਗੱਡੀ ਵਿੱਚ ਪੰਜੇਟਿਆਂ ਦੇ ਬੰਦੇ।
ਗੱਲ ਵੀ ਠੀਕ ਹੈ। ਗੱਡੀ 'ਚ ਤੋਰਿਆ ਹੋਇਆ ਕੰਮ, ਗੱਡੀ ਖੜਾਈ ਵੀ ਆ।
ਵਧੀਆ ਹੈ ਯਾਰ, ਆਪਣਾ ਉੱਕਣੇ ਸਮਾਨ ਘਰੇ ਜਾਂਦੇ ਜਿਹੜਾ।
ਵਧੀਆ ਸਿਸਟਮ ਬਹੁਤ ਯਾਰ। ਸਫਾਈ ਯਾਰ ਸਭ ਤੋਂ ਬੜੀ ਗਿਆਨੀ ਧਿਆਨੀ ਬੰਦੇ ਆ ਉਹ।
ਹਾਂ, ਕੋਈ ਕੋਈ ਥੱਲੇ ਚੀਜ਼ ਨਹੀਂ ਤਾਰਨੀ।
ਨਾਲੇ ਦੋਏ ਬਾਪ ਪੁੱਤ ਆ ਮੇਰੇ ਹਿਸਾਬ ਗੱਲ।
ਗਿਆਨੀ ਧਿਆਨੀ ਬੰਦੇ ਆ।
ਹਾਂ ਦੋਨੇ
ਨਾ ਨਾ ਠੀਕ ਹੈ।
ਪੜਦਾ ਜੀ ਫੇਰ ਹੋ ਗਈ ਚਾਚੇ।
ਉਹ ਫੁੱਟ ਤਾਂ ਐਂਦਾ ਬਾਈ ਹੋਣਾ ਹੀ ਹੈ ਹੁਣ।
ਮੇਰੀ ਆਊ।
ਨੇਰੀ ਲਿਆ ਬੰਦ ਹੋ ਗਿਆ,
ਰਾਤ ਦੇਖ ਲੈ ਮੀਂਹ ਕਿਵੇਂ ਆਇਆ,
ਹਾਂ,
ਤਾਂ ਹੀ ਕਹਿੰਦਾ ਨੇਰੀ ਆਊ।
ਮੀਂਹ
ਨਹੀਂ ਗੁੰਮ ਹੋਇਆ ਪਿਆ।
ਰਾਤ ਵੀ ਤਾਂ ਕਿਹੋ ਜਿਹਾ ਮੀਂਹ ਆ, ਪਹਿਲਾਂ ਹਵਾ ਹੀ ਆਈ ਆ।
ਰਾਤ ਆ ਗਈ ਤੇ
ਹਵਾ ਨਾ ਆਵੇ ਗੰਨੇ ਜੇੜ ਦੂਗੀ।
ਗੱਲ ਫਸ ਗਿਆ। ਜਿਹੜਾ ਕੋਈ ਕਰਨਾ ਉਹਨੇ ਉਹੀ ਕੋਈ ਕਰਨਾ ਹੈ।
ਮਹੀਨਾ ਕੁ ਹੋਰ ਕੱਢ ਦਵੇ ਬਸ, ਫੇਰ ਨਹੀਂ ਸਿਆਣ ਦੇਣਾ ਬਾਈ।
ਤੁਹਾਡੇ ਕਹਦੇ ਨਾ ਰੁਕਣਾ ਨਾ
ਮਹੀਨਾ ਕੱਢ ਜਾਵੇ ਹੋਰ ਗੰਨਾ।
ਨਾ ਨਾ,
ਪੈਣਾ ਉਹਨੇ, ਹੈ ਕਿ ਨਹੀਂ?
ਨਹੀਂ ਯਾਰ, ਕਿਆ ਉਹ ਵੀ ਨਾ ਹਵਾ ਆ ਗਿਆ, ਮੀਂਹ ਪਈ ਗਿਆ।
ਕੱਲ ਕੱਲ ਲੱਗਦੀ ਸੀ ਨੇਰੀ, ਰਾਤ ਇੱਕੋ ਲਾਤ ਹਵਾ ਆਈ ਆ ਪੂਰੀ, ਫੇਰ ਮੀਂਹ ਆ ਗਿਆ।
ਹਾਂ, ਧਰਤੀ ਪੱਟ ਕੇ ਰੱਖਤਾ ਪਤਾ।
ਹੈਂ
ਲੈ ਵੀ ਹੈਪੀ ਹੁਣ
ਮੈਂ ਹੁਣ ਤਾਂ ਮੀਂਹ ਦੀ ਵੀ ਨਹੀਂ ਲੋੜ ਆ।
ਬਰਥਡੇ ਮਨਜ਼ੂਰ
ਸਾਦਗੀ ਆ ਗਈ। Happy birthday
ਮਨਜ਼ੂਰ ਆ।
ਆ ਰੱਜੇ ਦੇ ਹੁਣ ਹੈਪੀ ਬਰਥਡੇ ਭਾਈ।
Sahibjot, happy birthday.
ਦੋ ਵੱਜ ਗਏ, ਖਾ ਲਿਓ, ਤਿੰਨ ਪਏ ਹਲੇ।
ਰਾਤ ਨੂੰ ਬਾਰਾਂ ਵਜੇ ਪਾਉਂਗਾ ਫਿਰ ਵੀਡੀਓ ਵੀ, ਲੈ ਭਾਈ ਬਰਥਡੇ ਮਨਾ ਲਿਆ ਪਹਿਲੇ, ਰਾਤ ਨੂੰ ਇਹ ਬੈਠੇ ਸੀ।
ਹੋਰ ਕਿਆ,
ਹਾਂ ਤੂੰ ਦੱਸ ਦੇ ਕਸਰ, ਲੂਕੇ ਖਾਈ ਜਾਨਾ।
ਨਾ ਮੇੜਾ ਦੇ ਲੱਗਾ ਪਚਾਸੀ ਗੰਨੇ ਦਾ।
ਬੰਦਾ ਚੀੜਾ ਬਹੁਤ ਆ ਇਹ।
ਕੌਣ ਇਹ ਗਾਣੇ 'ਚ ਵੀ ਸਾਰਾ ਗੋਲੀ ਵੀਰਾ ਕਹਿੰਦਾ ਇਹਦਾ ਹੀ ਰੋਲ ਆ।
ਚੱਲ ਕੱਲ ਨੂੰ ਮਿਲਿਆ ਤੇ
ਹਾਂ ਹਾਂ,
ਹੋਰ ਕੱਲ ਨੂੰ ਇਹਦੇ ਬਾਰੇ ਪਾਰਟੀ ਵੀ ਆ, ਗਾਣੇ 'ਚ ਸਾਰੇ 'ਚ ਤਾਂ ਇਹ ਆ।
ਗਿਰ ਗਈ।
ਇਹ
ਹਾਂ
ਨਹੀਂ,
ਲੈ ਫਿਰ ਖੜੀ ਤੇ ਪਾਰਟੀ ਦੇਣੀ ਅਸੀਂ।
ਕਾਦੀ
ਮੈਂ ਮੈਂ ਮੈਂ
ਐਕਟਰ ਆ ਤੂੰ, ਮੈਂ ਸਾਲਿਆ ਮੇਨ।
ਜਿਹੜਾ ਜਿਹੜਾ
ਕਿਹਾ ਗਿਆ ਤਾਂ ਉਦੋਂ ਵੀ ਡੇਗ ਗਿਰ ਜਾਣੀ ਇਹ।
ਹਾਂ,
ਗਿਰ ਗਈ।
ਗਿਰ ਗਈ।
ਕਿਹੜੀ?
ਔਰ ਡੱਕਾ ਜਿਹਾ ਲੈ ਖੜਾਈ ਵੀ ਆ।
ਨਾ ਫਿਰ ਉਹ ਤਾਂ ਭਈਏ ਨੂੰ ਊਂ ਲਾਤਾ ਜਦ ਹੀ ਬੰਨ ਕੇ ਟੇਢੀ ਹੋ ਜਾਂਦੀ ਆ ਮੀਂਹ ਚ ਹਵਾ ਚ ਜਦੇ।
ਤੇ ਹੋਣੀ ਉਦੋਂ ਮੈਂ ਕਿਹਾ ਵੀ ਛੇੜੋ ਨਾ ਹਲੇ, ਬਰਸਾਤ ਤੇ ਬਾਅਦ ਛਾਂਗਿਓ ਇਹਨੂੰ।
ਕੁਝ ਨਹੀਂ ਹੁੰਦਾ ਹੈਗਾ, ਠੀਕ ਹੈ।
ਲੈ
ਆਹ ਉਹ ਠੀਕ ਨਹੀਂ ਹੈਗੀ, ਉਹ ਵੀ ਤਾਂ ਛਾਂਗੀਆਂ ਤੇ ਅਸੀਂ। ਇਹ ਜ਼ਿਆਦਾ ਭਾਰੀ ਹੋ ਗਈ ਸੀ।
ਉਹ ਉਹ ਤਾਂ ਇੱਕ ਤਾਂ ਮੈਂ ਲੈ ਕੇ ਜਾਣੀ ਪੱਟ ਕੇ,
ਉਹ ਮੈਂ ਵੀ ਨਿੰਮ ਦਾ ਪੰਗਾ ਲਈ ਬੈਠਿਆ, ਨਿੰਮ ਛਾਂਗ ਦੀ ਉਦਣ, ਉਹ ਟੇਢੀ ਹੋਈ ਜਾਂਦੀ ਆ।
ਹਾਂ,
ਉਹ ਹੁਣ ਹੋਣੀ ਆ ਬਾਈ। ਮੈਂ ਇਹਨੂੰ ਉਦੋਂ ਕਿਹਾ ਮੈਂ ਬਰਸਾਤ ਤੇ ਬਾਅਦ ਛਾਂਗੀ ਇਹਨੂੰ, ਹਲੇ ਨਾ ਛਾਂਗ।
ਇੱਕ ਤਾਂ ਮੈਂ ਲੈ ਜਾਣੀ। ਕਿਹੜੀ ਪੱਟੀ ਆ?
ਆ ਤਾਂ ਯਾਰ ਬਚ ਗਈ, ਘਰ ਨੂੰ ਲੈ ਜੀ ਬੋਤਲ ਫੈਂਟਾ।
ਕਿਆ ਪੀ ਲੋ ਬਸ।
ਹੋਰ ਆ ਜਾਂਦਾ ਕੋਈ, ਖੜ ਜਾ।
ਅੱਧਾ ਸਮੋਸਾ ਕੌਣ ਹੋ ਜੂ?
ਚਾਚੇ ਨੂੰ ਗੇੜਾ ਦੇ ਆਉਣ ਤੇਰੇ ਹੋਰ ਕਰ ਜਾਣਾ ਕੰਮ।
ਅੱਧੇ ਸਮੋਸੇ ਵਾਲਾ, ਅੱਧੇ ਸਮੋਸੇ ਵਾਲਾ ਕੋਈ
ਸਾਡਾ ਬੰਦਾ ਆਉਣੇ ਵਾਲਾ ਹੈ, ਆਇਆ ਨਹੀਂ ਯਾਰ।
ਉਹ ਅੱਧੇ ਸਮੋਸੇ ਵਾਲਾ ਕੌਣ
ਗੁਰਿੰਦਰ ਦਾ ਫੋਨ ਆਉਂਦਾ, ਕਹਿੰਦਾ ਮੈਂ ਆਉਂਦਾ ਤਾਂ ਧੂਰੇ ਨੂੰ, ਆਇਆ ਹੈ ਨਹੀਂ।
ਗੁਰਿੰਦਰ ਲੈ ਜਾ ਯਾਰ, ਖੇਲੇਂਗੇ ਤੁਹਾਡੇ ਲੈ ਜਾ ਮਾੜਾ ਜਿਹਾ।
ਕੌਣ?
ਲੈ ਆ ਬੁਲਾ ਲਾ,
ਹੁੰਦਾ ਹੀ ਨਹੀਂ।
ਆਊਗਾ, ਕਰੀ ਫੋਨ ਕਰ ਦੇ।
ਹੁਣ ਨੀ ਬਾਹਰ ਨਿਕਲਦਾ ਉਹ।
ਖੇਲਦਾ ਹੁੰਦਾ।
ਨਾ ਨਾ ਜਾਂਦਾ ਖੇਡਣ ਤਾਂ ਹੀ ਜਾਂਦਾ।
ਪੰਜ ਤੇਰੇ ਆ ਮੁਰਲੇ ਦੰਦ ਇੰਨੇ ਤਿੱਖੇ ਆ, ਤੂੰ ਸਾਈਡਾਂ ਵਾਲੇ ਜਾੜਾਂ ਨਾਲ ਚੱਬੀ ਜਾਂਦਾ ਫੇਰ ਜਿੱਦਾਂ ਹੀ ਦੇਖਦਾ ਸਾਈਡ ਪਰ ਨੂੰ ਲੈ ਜਾਂਦਾ ਪਾ ਕੇ। ਇੱਕ
ਪਤਾ ਲੱਗਣ ਦਿੰਦੇ ਅਸੀਂ ਤੂੰ ਆ ਜਾ ਜੜ ਥੱਲੇ ਨੂੰ।
ਦੰਦ ਤਾਂ ਤੇਰੇ ਇਸ ਹਿਸਾਬ ਨਾਲ ਚਮਕਦੇ ਆ ਵੀ ਸਾਲਾ ਦੋ ਖਾਣੇ ਚਾਹੀਦੇ ਤੈਨੂੰ ਹੁਣ ਨੂੰ।
ਉਹ ਦੇਖ ਤਾਂ ਸਹੀ, ਪਿਆਰ ਨਾਲ ਦੰਦੀ ਵੜਦਾ ਜਿਕਣਾ ਦੁੱਖ ਨਾ ਲੱਗੇ।
ਖੁਰਪਿਆਂ ਵਰਗੇ ਤੇਰੇ ਦੰਦ ਆ, ਖੁਰਪਿਆਂ ਵਰਗੇ ਮੈਂ ਕਿਹਾ ਦੰਦ ਆ ਤੇਰੇ,
ਹੈ
ਆਹੋ, ਨਹੀਂ ਯਾਰ, ਲੈ ਕੇ ਖਾਂਦਾ
ਫਟਾਫਟ ਖਾ ਇਹਨੂੰ, ਇੱਥੇ ਨਹੀਂ ਬੈਠਣਾ।
ਉਹ ਖਾ ਲੈਣ ਦੋ ਯਾਰ ਤੁਸੀਂ ਉਹਨੂੰ।
ਕਹਿੰਦਾ ਨਜ਼ਾਰਾ ਲੈ ਕੇ ਖਾਈਦਾ।
ਪੰਗਾ ਪਤਾ ਕਿਆ ਏ?
ਤੁਸੀਂ ਹੁਣ ਮੇਰੇ ਮੇਰੇ ਕੰਨੇ ਕੱਲ ਮੱਖੀ ਭੜਕਾਈ ਤੇ ਆਪ ਦੇ ਆਪ ਤੇ ਖਾ ਲਈ। ਮੈਂ ਤਾਂ ਖਾ ਕੇ ਖਾਣਾ
ਹਾਂ, ਠੀਕ ਹੈ, ਠੀਕ ਹੈ।
ਹਲਾ ਬਈ, ਮੈਂ ਤਾਂ ਖਾ ਕੇ।
ਖਾਂਦਾ।
ਤਰਸਾ ਕੇ ਖਾਂਦਾ।
ਤਾਈ ਹੱਥ ਵਾਲੀ ਬੇਟਾ, ਤਾਈ ਹੱਥ ਵਾਲੀ ਬੇਟਾ।
ਉਹ ਗਰਮ ਆ ਬੰਗਾ ਹਾਏ।
ਚੱਕ ਲਓ, ਇਹਦੇ ਤਿੰਨ ਪਏ ਆ ਜਾਂ ਯਾਰ।
ਖਾ ਲਾ ਤੂੰ।
ਅੱਧਾ ਖਾ ਲੈਂਦਾ ਯਾਰ। ਤੈਨੂੰ ਚੱਕ ਲਾ ਹੋਰ।
ਆਹ ਦੇ ਲੱਭ ਨਹੀਂ ਹੁੰਦੇ।
ਮੈਂ ਖਾ ਲਿਆ।
ਜੀਭ ਨੂੰ ਲਾਦੇ ਆਲੂ ਜੇ ਸਾਲੇ।
ਗਰਮ ਜ਼ਿਆਦਾ ਹੈ, ਤਾਜ਼ੇ ਹੈ, ਤਾਂ ਟਾਈਮ ਲੱਗਦਾ।
ਕਰਕੇ ਤਾਂ ਮੀਂਹ ਹੁਣ ਤਾਂ ਲੱਗਦਾ ਦਸ ਮਿੰਟ ਉਹਦੇ ਵਿੱਚ ਰੱਖੇ ਹੋਣੇ ਕੜਾਈ ਚ।
ਥੋੜੇ ਜਾਂਦੇ ਬਣਾਤੇ ਤੇ ਕਿ ਨਹੀਂ?
ਜਦੇ ਪਾਇਆ
ਹਾਂ, ਬਣੇ ਵੀ ਹੁੰਦੇ ਤਕਰੀਬਨ।
ਹੈ।
ਖਾਂਦੇ ਨੇ।
ਇਹ ਟਾਈਮ ਜਾਣੇ ਆਉਣ ਵਾਲੇ ਬਹੁਤ ਬਣਾਉਂਦੇ ਆ,
ਹੂੰ।
ਤਿੱਖਾ ਬਹੁਤ ਪੈਂਦਾ ਇਹ ਜਦ
ਘਰ ਨੂੰ ਬਹੁਤ ਜਾਂਦੇ ਆ।
ਉਹ ਆਪਣਾ ਵਧੀਆ ਫੋਨ ਕਰ ਹੋ ਜੋ ਜਾਨੂੰ ਬਣਾ ਦਿੰਦਾ।
ਜਦ ਬਸ ਆਹ ਮਸਲਾ ਹੁਣ ਬਹੁਤ।
ਆਹ ਨਾ ਮਸਲਾ ਨਜ਼ਾਰਾ।
ਨਾਲੇ ਇੱਕ ਗੱਲ ਹੋਰ, ਸਭ ਤੋਂ ਬੜੀ ਸਫਾਈ ਹੈ, ਸਫਾਈ ਹੈ ਉਹਨਾਂ ਦੀ।
ਸਫਾਈ ਹਾਂ।
ਹੂੰ।
ਬਣਾਉਂਦੇ ਵੀ ਆ, ਤਾਜ਼ਾ ਮਾਲ ਆ ਇਹਦੇ ਨਹੀਂ ਲੱਗ ਲੈਂਦੇ ਆ ਸਾਰੇ।
ਤਾਜ਼ਾ, ਬਾਸਾ ਨਹੀਂ, ਤਾਜ਼ਾ।
ਤਾਜ਼ਾ ਸਾਰਾ ਸਮੋਸਾ।
ਹੂੰ ਮੈਂ ਲਾਪੇ ਨੇ ਸਮੋਸੇ ਦੇ ਚਮਕੌਰ ਤੇ ਲਾਪੇ ਮੈਂ ਪੈਟੀਆਂ ਲੈ ਲੈ, ਕਹਿੰਦਾ ਮਿਲਦੀਆਂ ਨਹੀਂ, ਮੈਂ ਚੱਲ ਸਮੋਸੇ ਲੈ ਲੈ। ਚੰਗਾ ਬੰਦਾ, ਦੁਕਾਨ ਐਨ ਚੰਗੀ।
ਨੌ ਦਾ ਕੌਣ ਲੈਣਾ ਯਾਰ?
ਪਹਿਲੀ ਦ- ਹਾਂ, ਪਹਿਲੀ ਦੰਦੀ ਵੱਢੀ ਮੈਂ ਵਿੱਚ ਲਾਲੀ ਲਾਲਾ ਮੈਂ ਜਦੇ ਬਾਹਰ
ਹਾਂ, ਮੋੜ ਕੇ ਇੱਕ ਲੈ ਲੈਂਦੇ ਲਿਫਾਫੇ ਹੁਣ।
ਲੇਕਿਨ ਮੈਂ ਛੱਡਦੇ ਰਹਿਣ ਦੇ ਗਾਹਾਂ ਨੂੰ ਬੰਦਾ ਦੇਖ ਲੈ ਬਸ ਕਿਹੜਾ।
ਸੜਕ ਤੇ।
ਆਹ
ਹਾਂ, ਠੀਕ ਹੈ,
ਹੂੰ ਬਣਾ ਬਣਾ ਕੇ ਰੱਖੇ ਜਾਂਦੇ, ਵਿਕਦੇ ਹੈ ਨਹੀਂ।
ਹੂੰ।
ਹੂੰ। ਉਹ ਨਹੀਂ, ਉਹ ਤਾਂ ਚੀਜ਼ ਗਲਤ ਆ ਯਾਰ।
ਨਾਲੇ ਸੜਕ ਦੇ ਉੱਪਰ, ਮੇਨ ਬਾਜ਼ਾਰ ਸੜਕ ਦੇ ਉੱਪਰ ਦੁਕਾਨ,
ਇਹ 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 ਨਹੀਂ ਰੱਖਦੇ।
ਘੋੜੇ ਦੇ ਸਾਹਮਣੇ।
ਘੋੜੇ ਸਾਹਮਣੇ।
ਹੁਣ ਤੂੰ
ਜਿਹੜੀ ਗਲਤੀ ਸਹੀ ਹੈ, ਜਿਹੜੀ ਗੱਲ ਗਲਤ ਹੈ ਗਲਤ ਹੈ ਯਾਰ।
ਤਾਜ਼ਾ ਚਾਹੀਦਾ ਯਾਰ।
ਚਾ ਯਾਰ ਜਾ ਅਗਲੇ ਨੇ ਪੈਸੇ ਦੇਣੇ ਆ ਨਾ, ਫਿਰ ਚੀਜ਼ ਸਾਫ ਸੁਥਰੀ ਦਓ। ਬਿਮਾਰੀ ਦਾ ਬਿਮਾਰੀ ਦਾ ਹਾਂ ਹਾਂ।
ਹਾਂ, ਜਿਹਦੇ ਪਤੇ ਲਾਲ ਜੀ ਆ ਗਈ, ਉਹ ਬਾਸੀ ਹੈ, ਬਿਮਾਰੀ ਹੈ, ਉਹ ਖਰਾਬ ਕਰੂਗਾ। ਹੁਣ ਤਾਂ ਖਾਓ ਹੀ ਨਾ।
ਖਰਾਬ ਹੈ, ਖਾਦੇ
ਖੇਡਿਆ ਫਿਰਦਾ ਸੀ ਉਹ।
ਨਾ ਹੋਵੇ
ਨਹੀਂ ਅਸੀਂ।
ਪਾਲਾ ਠੰਡਾ ਹੋਰ
ਬਾਰੇ ਅਸੀਂ ਜਾਣਾ ਤੈਨੂੰ।
ਉਹ ਚਲੋ ਯਾਰ, ਭੂਤ ਵਾਲਾ ਦੇਖ ਕੇ ਆਈਏ ਕਿਆ ਹੋਵੇਗਾ।
ਹਾਂ ਯਾਰ, ਦੇਖ
ਲੈਣਾ ਪੰਗਾ।
ਭੂਤ ਵਾਲਾ ਦੇਖ ਕੇ ਆਈਏ।
ਚਲੋ ਆਜੋ।
ਸਾਰੇ ਇਕੱਠੇ ਹੀ ਵੜਦੇ ਕਹਿੰਦਾ ਅੰਦਰ।
ਇਕੱਠੇ ਨਹੀਂ ਜਾਣ ਦਿੰਦੇ।
ਉਹ ਦੇਖ, ਉਹਦੇ ਇਕੱਠੇ ਗਏ ਆ ਉਹਦੇ।
ਆ ਜਾ ਦੇਖਦੇ ਫਿਰ। ਪ- ਉਹ ਪੰਚ ਨੂੰ ਭੇਜਦੇ ਆ, ਜੇ ਜੂਦਾ ਨਿਕਲਿਆ ਹੋਵੇ ਤਾਂ ਠੀਕ ਆ। ਪੰਚ ਤੈਨੂੰ ਭੇਜੀਏ ਪਹਿਲਾਂ।
ਜਾ, ਉਹ ਤੂੰ ਇਕੱਠੇ ਗਏ ਆਨੇ ਯਾਰ।
ਉਹ ਪੰਚ ਨੂੰ ਭੇਜਦੇ ਆ ਇਕੱਲੇ ਨੂੰ ਪਹਿਲਾਂ।
ਮੈਂ ਤਾਂ ਨਿਕਲ ਲੱਗੇ
ਟਿਕਟ ਪੁੱਛ ਇਹਨੂੰ ਕਿੰਨੀ ਆ ਪਹਿਲਾਂ।
ਉਹ ਤੈਨੂੰ ਇਕੱਲੇ ਨੂੰ ਜਾਣਾ ਪੈਣਾ ਪਹਿਲਾਂ।
ਨਾ ਨਾ।
ਬਾਕੀ ਬਾਈ ਚਮਕੌਰ ਸਾਹਿਬ ਆਏ ਵੇ ਮੇਲੇ 'ਚ।
ਗੁੱਸਾ ਲਾਲਾ ਗੁੱਸਾ ਹੈ ਜਾਂਦੇ ਯਾਰ।
ਚਮਕੌਰ ਸਾਹਿਬ ਲੱਗਿਆ ਬਾਈ ਸਰਸ ਮੇਲਾ।
ਬਾਬੇ ਦਾ ਮਾਲ ਸੌਖਾ ਹੀ ਹੈ ਦੇਖ। ਸਾਰੇ ਵੀਹ ਰੁਪਏ ਚ ਹਰ ਜਾਣਾ ਆਪਣਾ।
ਤੈਨੂੰ ਨਹੀਂ ਭੇਜਣਾ।
ਹਾਂ।
ਉਹ ਪੰਚ ਨੂੰ ਦੂਜੀਆਂ ਤਾਰੀਆਂ ਲਵਾਉਨੇ ਆ ਚ।
ਵਧੀਆ ਖੋਏ ਵਾਲੀ ਕੁਲਫੀ ਤੇ ਮਿਲਕ ਬਦਾਮ ਬਹੁਤ ਵਧੀਆ ਤੇ ਟੇਸਟੀ ਮਿਲੇਗਾ।
ਪੰਚ ਨੂੰ ਸਾਡੇ ਨੂੰ ਲੱਗਿਆ ਬਾਈ ਊਂਠ ਪਰ ਸਵਾਰੀ ਕਰਾਉਣ। ਪੰਚ ਸਾਹਿਬ ਤਿਆਰੀ ਆ? ਉੱਪਰ ਬਹਿ ਕੇ ਲਾਈ, ਉੱਪਰ ਬਹਿ ਕੇ। ਹਜੇ ਨਾ ਕੱਢ, ਹਜੇ ਨਾ ਕੱਢ, ਜਦੇ ਉੱਪਰ ਜਾ ਕੇ।
ਲਓ ਜੀ, ਖੋਏ ਵਾਲੀ ਕੁਲਫੀ, ਖੋਏ ਵਾਲੀ ਕੁਲਫੀ, ਬਹੁਤ ਵਧੀਆ ਟੇਸਟੀ ਕੁਲਫੀ।
ਐਂ ਚੜਾ।
ਇੱਧਰ ਜੀ, ਇੱਧਰ ਰੇਹੜੀ ਲੱਗੀ ਹੈ ਖੋਏ ਵਾਲੀ ਕੁਲਫੀ, ਬਹੁਤ
ਨਾ ਨਾ ਨਾ, ਉਹ ਐਨੂੰ ਇਹ ਦੇ
ਕਿੰਨੇ ਵੇ?
ਵਧੀਆ। ਇੱਕ ਵਾਰੀ ਖਾਓਗੇ, ਬਾਰ ਬਾਰ ਸਾਡੇ ਕੋਲੇ ਆਓਗੇ।
ਭਾਈ, ਲੰਬਾ ਜਿਹਾ ਗੇੜਾ ਦਵਾ ਦੀ ਯਾਰ ਉਹ ਤੱਕ। ਪੰਚ ਆਪੇ ਐਨੂੰ ਇਹ ਫੜਾ ਦੀ, ਸਵਾਰ ਹੈਗਾ ਤਕੜਾ ਇਹ ਸਾਡਾ।
ਲਓ ਜੀ, ਖੋਏ ਵਾਲੀ ਕੁਲਫੀ, ਮਿਲਕ ਬਦਾਮ, ਇੱਧਰ ਜੀ, ਇੱਧਰ ਜੀ, ਇੱਧਰ।
ਜਾ ਜਾ ਚੜ ਪੰਚ, ਛਾਲ ਮਾਰ ਕੇ ਘੋੜੇ ਵਾਂਗੂ। ਮੱਥਾ ਦਾ ਟੇਕ, ਉਹ ਮੱਥਾ ਟੇਕ ਲਾ। ਮੱ- ਹਾਂ।
ਉਹ ਦੇਖ ਲੈ ਲੈ ਯਾਰ।
ਲੈ ਬਾਈ ਸਾਡੇ ਪੰਜ ਚੱਲਿਆ।
ਲਓ ਜੀ, ਖੋਏ ਵਾਲੀ ਕੁਲਫੀ, ਖੋਏ ਵਾਲੀ ਕੁਲਫੀ।
ਏ ਆਏ ਹਾਏ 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 ਹਾਏ, ਓ ਅੱਜ ਵੀਰ ਲੁੱਟ ਲਿਆ ਮੇਲਾ। ਉਹ ਚੌਕੜੀ ਨਹੀਂ ਮਾਰਨੀ, ਉੱਕਣਾ ਹੀ ਲੱਤਾਂ ਨਸਾਲ।
ਬਹੁਤ ਵਧੀਆ ਖੋਏ ਦੀ ਕੁਲਫੀ ਮਿਲੇਗੀ। ਲਓ ਜੀ, ਖੋਏ ਵਾਲੀ ਕੁਲਫੀ, ਬਿਨਾਂ ਬਦਾਮ, ਜੀ, ਗਾਜਰ ਦੀ, ਜਿਹੜੀ ਹੈ ਖੋਏ ਵਾਲੀ ਕੁਲਫੀ ਤੇ ਬਿਨਾਂ ਬਦਾਮ।
ਉਹ ਰੁਕ ਜਾ, ਪੰਜ ਕਾਇਮ ਆ।
ਮੈਮਰੀ ਫੁੱਲ ਹੋ ਗਈ ਫੋਨ ਦੀ।
ਦਿਆ ਕਿਹੜਾ ਮੇਲੇ ਪਰ ਨੂੰ। ਝੂਲਾ ਮਾਰਦਾ ਆਉਂਦਾ ਪੂਰੇ।